ਸਤਿ ਸ਼੍ਰੀ ਅਕਾਲ, PTC NEWS ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਤਾਂ ਬੁਲੇਟਿਨ ਦੀ ਸ਼ੁਰੂਆਤ ਇੱਕ ਵੱਡੀ ਤੇ ਅਹਿਮ ਖਬਰ ਨਾਲ। PTC news ਦੇ ਕੋਲ ਮੂਸੇਵਾਲਾ ਕਤਲਕਾਂਡ ਦੀ ਚਾਰਜਸ਼ੀਟ ਦੀ ਕਾਪੀ ਹੈ। ਦੱਸ ਦਈਏ ਕਿ ਚਾਰਜਸ਼ੀਟ ਦੇ ਵਿੱਚ ਮੂਸੇਵਾਲਾ ਦੀ ਸੁਰੱਖਿਆ ਹਟਾਉਂਦੇ ਹੀ ਕਤਲ ਕੀਤੇ ਜਾਣ ਦਾ ਖੁਲਾਸਾ ਹੋਇਆ ਹੈ। ਵੱਡੀ ਖਬਰ, ਸੁਰੱਖਿਆ ਹਟਾਏ ਜਾਣ ਦੀ ਖਬਰ ਗੋਲਡੀ ਬਰਾੜ ਨੇ ਗੈਂਗਸਟਰਾਂ ਨੂੰ ਦਿੱਤੀ ਹੈ, ਜਾਣਕਾਰੀ ਮਿਲ ਪਾ ਰਹੀ ਹੈ। ਤਾਂ ਗੋਲਡੀ ਬਰਾੜ ਨੇ ਕਿਹਾ ਕਿ ਜਲਦੀ ਜਾਓ, ਸੁਰੱਖਿਆ ਹਟਾ ਲਈ ਹੈ। ਤਾਂ ਕਤਲਕਾਂਡ ਨੂੰ ਅੰਜਾਮ ਦੇਣ ਲਈ ਦੋ ਨਹੀਂ ਬਲਕਿ ਤਿੰਨ ਗੱਡੀਆਂ ਆਈਆਂ। ਵਿਰੋਧੀ ਧਿਰਾਂ ਨੇ ਸੀਐਮ ਭਗਵੰਤ ਮਾਨ ਨੂੰ ਇਸ ਖੂਬ ਘੇਰਿਆ ਹੈ। ਮੂਸੇਵਾਲੇ ਦੇ ਕਤਲਕਾਂਡ ਦਾ ਅਸਲ ਦੋਸ਼ੀ ਕੌਣ, ਹੋਰ ਕੀ ਸਬੂਤ ਚਾਹੀਦਾ? ਮਨਜਿੰਦਰ ਸਿਰਸਾ ਇਹ ਸਵਾਲ ਚੁੱਕਦੇ ਨਜ਼ਰ ਆਏ। ਤਾਂ ਕੇਜਰੀਵਾਲ ਤੇ ਭਗਵੰਤ ਮਾਨ ਦੇ ਹੱਥ ਖੂਨ ਨਾਲ ਰੰਗੇ ਨੇ, ਇਹਨਾਂ ਲਫ਼ਜ਼ਾਂ ਦਾ ਵੀ ਵਿਰੋਧੀ ਧਿਰਾਂ ਪ੍ਰਗਟਾਵਾ ਕਰ ਰਹੀਆਂ ਨੇ। ਤਾਂ ਸਸਤੀ ਸ਼ੋਹਰਤ ਦੇ ਵਾਸਤੇ ਤੁਸੀਂ ਮੂਸੇਵਾਲਾ ਦੀ ਜ਼ਿੰਦਗੀ ਦਾਅ ਤੇ ਲਗਾ ਦਿੱਤੀ, ਸੁਰੱਖਿਆ ਨਾ ਹਟਾਈ ਜਾਂਦੀ ਤਾਂ ਮੂਸੇਵਾਲਾ ਅੱਜ ਸਾਡੇ ਵਿਚਕਾਰ ਹੁੰਦਾ। ਤਾਂ ਰਾਜਾ ਵੜਿੰਗ ਇਹਨਾਂ ਲਫ਼ਜ਼ਾਂ ਦਾ ਪ੍ਰਗਟਾਵਾ ਕਰਦੇ ਹੋਏ ਨਜ਼ਰ ਆਏ। ਦੱਸ ਦਈਏ ਕਿ PTC news ਦੇ ਕੋਲ ਚਾਰਜਸ਼ੀਟ ਦੀ ਕਾਪੀ ਹੈ, ਤਾਂ ਵੱਡੇ ਖੁਲਾਸੇ ਹੁਣ ਇਸ ਦੇ ਵਿੱਚ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸਿੱਧੂ ਮੂਸੇਵਾਲਾ ਕਤਲਕਾਂਡ ਦੀ ਚਾਰਜਸ਼ੀਟ ਦੀ ਕਾਪੀ ਸਾਡੇ ਕੋਲ ਹੈ। ਚਾਰਜਸ਼ੀਟ ਦੇ ਵਿੱਚ ਮੂਸੇਵਾਲੇ ਦੀ ਸੁਰੱਖਿਆ ਹਟਾਉਂਦੇ ਹੀ ਕਤਲ ਕੀਤੇ ਜਾਣ ਦਾ ਖੁਲਾਸਾ ਹੋਇਆ, ਯਾਨੀ ਸੁਰੱਖਿਆ ਜਿਸ ਹਿਸਾਬ ਨਾਲ ਹਟਾਈ ਗਈ, ਐਨ ਮੌਕੇ ਤੇ ਦਾਅ ਜੋ ਹੈ ਉਹ ਕਾਤਲਾਂ ਦੇ ਵੱਲੋਂ ਲਗਾਇਆ ਗਿਆ। ਤਾਂ ਸੁਰੱਖਿਆ ਹਟਾਏ ਜਾਣ ਦੀ ਖਬਰ ਗੋਲਡੀ ਬਰਾੜ ਨੇ ਗੈਂਗਸਟਰਾਂ ਨੂੰ ਦਿੱਤੀ ਤੇ ਗੋਲਡੀ ਬਰਾੜ ਨੇ ਕਿਹਾ ਕਿ ਜਲਦੀ ਜਾਓ, ਸੁਰੱਖਿਆ ਹਟਾ ਲਈ ਗਈ ਹੈ, ਯਾਨੀ ਸੁਰੱਖਿਆ ਹਟਾ ਲਈ ਗਈ ਹੈ ਤੇ ਮੌਕੇ ਨੂੰ ਦੇਖ ਕੇ ਦਾਅ ਜੋ ਹੈ ਕਾਤਲ ਲਗਾ ਗਏ। ਤਾਂ ਕਤਲਕਾਂਡ ਨੂੰ ਅੰਜਾਮ ਦੇਣ ਦੇ ਲਈ ਦੋ ਨਹੀਂ ਬਲਕਿ ਤਿੰਨ ਗੱਡੀਆਂ ਆਈਆਂ, ਇਹ ਵੀ ਜਾਣਕਾਰੀ ਮਿਲੀ ਹੈ। ਤਾਂ ਵਿਰੋਧੀ ਧਿਰਾਂ ਦੇ ਵੱਲੋਂ ਹੁਣ ਮਾਨ ਸਰਕਾਰ ਨੂੰ ਖੂਬ ਘੇਰਿਆ ਜਾ ਰਿਹਾ ਹੈ ਔਰ ਇਹ ਐਕਸਕਲੂਸਿਵ ਕਾਪੀ ਤੁਸੀਂ ਦੇਖ ਪਾ ਰਹੇ ਹੋ। ਇਹ ਦੱਸ ਦਈਏ ਕਿ ਸੁਰੱਖਿਆ ਹਟਾਉਣ ਦੀ ਖਬਰ ਗੋਲਡੀ ਬਰਾੜ ਦੇ ਵੱਲੋਂ ਹੀ ਸ਼ੂਟਰਾਂ ਨੂੰ, ਗੈਂਗਸਟਰਾਂ ਨੂੰ ਦਿੱਤੀ ਗਈ ਔਰ ਇਹ ਕਿਹਾ ਗਿਆ ਕਿ ਤੁਸੀਂ ਸੁਰੱਖਿਆ ਹਟਾ ਲਈ ਗਈ ਹੈ ਤੇ ਤੁਸੀਂ ਹੁਣ ਜਾਓ। ਔਰ ਇਹ ਦੇਖ ਪਾ ਰਹੇ ਹੋ, ਇੱਥੇ ਦੱਸ ਦਈਏ ਕਿ ਤਿੰਨ ਗੱਡੀਆਂ ਜੋ ਨੇ ਆਈਆਂ, ਹਾਲਾਂਕਿ ਇਸ ਤੋਂ ਪਹਿਲਾਂ ਦੋ ਗੱਡੀਆਂ ਦੇ ਵਿੱਚ ਕਾਤਲਾਂ ਦੇ ਸ਼ੂਟਰਾਂ ਦੇ ਆਉਣ ਦੀ ਗੱਲ ਸੀ ਤੇ ਹੁਣ ਤਿੰਨ ਗੱਡੀਆਂ ਦੇ ਵਿੱਚ ਇਹ ਸ਼ੂਟਰ ਆਏ ਅਤੇ ਮੂਸੇਵਾਲਾ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਵਿਰੋਧੀ ਧਿਰਾਂ ਜੋ ਨੇ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਮਾਨ ਸਰਕਾਰ ਨੂੰ। ਮਨਜਿੰਦਰ ਸਿਰਸਾ ਲਿਖਦੇ ਨੇ ਕਿ ਸਿੱਧੂ ਮੂਸੇਵਾਲਾ ਦੇ ਕਤਲ ਲਈ ਅਸਲ ਦੋਸ਼ੀ ਕੌਣ ਹੈ, ਕੀ ਸਾਨੂੰ ਹੋਰ ਕੋਈ ਸਬੂਤ ਚਾਹੀਦਾ ਹੈ? ਪੰਜਾਬ ਪੁਲਿਸ ਨੇ ਅਦਾਲਤ ਦੇ ਵਿੱਚ ਕਬੂਲ ਕੀਤਾ ਹੈ ਕਿ ਸੁਰੱਖਿਆ ਹਟਾਏ ਜਾਣ ਤੋਂ ਬਾਅਦ ਹੀ ਮੂਸੇਵਾਲਾ ਨੂੰ ਨਿਸ਼ਾਨਾ ਬਣਾਇਆ ਗਿਆ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਹੱਥ ਖੂਨ ਨਾਲ ਰੰਗੇ ਹੋਏ ਨੇ। ਆਪਣੀ ਸਸਤੀ ਸ਼ੋਹਰਤ ਦੇ ਲਈ ਤੁਸੀਂ ਮੂਸੇਵਾਲਾ ਦੀ ਜ਼ਿੰਦਗੀ ਦਾਅ ਤੇ ਲਗਾ ਦਿੱਤੀ। ਜੇਕਰ ਸੁਰੱਖਿਆ ਨਾ ਹਟਾਈ ਜਾਂਦੀ ਤਾਂ ਮੂਸੇਵਾਲਾ ਅੱਜ ਸਾਡੇ ਵਿਚਕਾਰ ਹੁੰਦਾ। ਇਹ ਵੀ ਵਿਰੋਧੀ ਧਿਰਾਂ ਹੁਣ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਿੱਥੇ ਕਿ ਮਨਜਿੰਦਰ ਸਿਰਸਾ ਦੇ ਵੱਲੋਂ ਟਵੀਟ ਕੀਤਾ ਗਿਆ, ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੀ ਸਵਾਲ ਜੋ ਨੇ ਉਹ ਚੁੱਕੇ ਗਏ ਨੇ।
ਦੇਖੋ, ਇਸ ਗੱਲ 'ਚ ਤਾਂ ਦੋ ਰਾਏ ਨਹੀਂ। ਉਹ ਖੁਦ ਤੋਂ ਪਹਿਲੇ ਦਿਨ ਤੋਂ ਤਮਾਮ ਲੋਕ ਕਹਿੰਦੇ ਆ ਕਿ ਅਗਰ ਸਿਕਿਉਰਿਟੀ ਦਾ ਨਾ ਹਟਾਈ ਜਾਂਦੀ ਤਾਂ ਸ਼ਾਇਦ sidhu moosewala ਸਾਡੇ ਵਿਚਕਾਰ ਹੁੰਦੇ ਅੱਜ। ਇਸ ਗੱਲ 'ਚ ਤਾਂ ਤੁਸੀਂ ਸਭ ਲੋਕਾਂ ਨੇ ਦੇਖਿਆ, ਕਿਉਂਕਿ ਉਹ ਆਪਦੀ ਉਹਨਾਂ ਦੇ ਉਹਦੇ 'ਚ ਵੀ ਆਇਆ, ਜਦੋਂ ਉਹਨਾਂ ਦੀ ਪੁੱਛ ਦੱਸ ਕੀਤੀ ਕਿ ਬਈ ਸਿਕਿਉਰਿਟੀ ਅੱਜ ਹਟ ਗਈ ਹੈ ਤੇ ਆਪਾਂ ਨੂੰ ਅੱਜ ਹੀ ਇੰਤਜ਼ਾਮਾਤ ਕਰਨਾ ਪਏਗਾ। ਸੋ ਬਾਕੀ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕੀ ਪੁਲਿਸ ਕਰ ਰਹੀ ਹੈ, ਕੀ ਕੀ ਨੂੰ ਧਮਕੀ ਆ ਰਹੀ ਹੈ, ਕਿੱਥੋਂ ਕਿੱਥੋਂ ਕੀ ਕੀ ਪੁਆਇੰਟਸ ਹੋਏ ਹੈ।
ਸਰਕਾਰ ਅੱਜ ਤੱਕ ਜਿੰਨਾ ਬੰਦਿਆਂ ਨੇ ਸਿਕਿਉਰਟੀਆਂ ਹਟਾਈਆਂ, ਜਿੰਨਾ ਬੰਦਿਆਂ ਨੇ ਲੀਕ ਕੀਤੀਆਂ, ਅੱਜ ਤੱਕ ਐਕਸ਼ਨ ਲਿੱਤਾ ਕੋਈ? ਇਹ ਕਹਿੰਦੇ ਸਾਡੇ ਦਿਲ 'ਚ ਟੀਸ ਆ ਸਾਡਾ ਛੋਟੇ ਭਰਾ ਦੀ ਹੱਤਿਆ ਦੀ, ਤੇ ਫਿਰ ਟੀਸ ਉਹਨੂੰ ਕਰਕੇ ਵੀ ਵਿਖਾਣ ਨਾ। ਜਿਨ੍ਹਾਂ ਨੇ ਹੱਤਿਆ ਕੀਤੀ ਉਹ ਤਾਂ ਪਤਾ ਸਾਰਿਆਂ ਨੂੰ, ਲੇਕਿਨ ਜਿਨ੍ਹਾਂ ਦੇ ਕਾਰਨਾਂ ਕਰਕੇ ਹੱਤਿਆ ਹੋਈ, ਅੱਜ ਤੱਕ ਐਕਸ਼ਨ ਕੀ ਲਿੱਤਾ? ਇੱਕ ਸਿੰਗਲ ਐਕਸ਼ਨ ਲਿੱਤਾ ਸਰਕਾਰ ਨੇ?
ਸਰਕਾਰ ਮੰਨਦੇ ਹੋ ਕਿ ਫੇਲ ਰਹੀ ਹੈ ਪੂਰੀ ਤਰੀਕੇ ਨਾਲ ਸਿਕਿਉਰਿਟੀ ਦੇ ਮਾਮਲੇ?
ਪੂਰੀ ਤਰ੍ਹਾਂ ਫੇਲ ਰਹੀ ਇਸ ਮਸਲੇ ਤੇ। ਸਿਕਿਉਰਟੀਆਂ ਅੱਜ ਵੀ ਵਿਡਰਾਅ ਕਰਦੇ ਪਏ ਬਿਨਾਂ ਕਿਸੇ ਗੱਲੋਂ। ਇਹਨਾਂ ਦੀ ਮਨਸ਼ਾ ਵੋਟਾਂ ਤੋਂ ਇਲਾਵਾ ਕੁਝ ਨਹੀਂ।
ਸੋ ਬਿਲਕੁਲ ਇਸ ਪੂਰੇ ਮਾਮਲੇ ਤੇ ਵਿਰੋਧੀ ਧਿਰਾਂ ਜੋ ਨੇ ਉਹ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਮਾਨ ਸਰਕਾਰ ਨੂੰ। ਰਮਨਦੀਪ ਸ਼ਰਮਾ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਰਮਨਦੀਪ, ਕਿਸ ਤਰ੍ਹਾਂ ਦੇਖਿਆ ਜਾਏ, ਮੂਸੇਵਾਲਾ ਕਤਲਕਾਂਡ ਦੀ ਚਾਰਜਸ਼ੀਟ ਦੀ ਕਾਪੀ ਆ ਚੁੱਕੀ ਹੈ ਔਰ ਸੁਰੱਖਿਆ ਹਟਾਉਂਦੇ ਹੀ ਕਤਲ ਕੀਤੇ ਜਾਣ ਦਾ ਖੁਲਾਸਾ ਇਸ ਦੇ ਵਿੱਚ ਹੁੰਦਾ ਹੈ, ਯਾਨੀ ਜੇਕਰ ਸੁਰੱਖਿਆ ਨਾ ਹਟਾਈ ਜਾਂਦੀ, ਇਹ ਸਾਫ਼ ਹੈ ਕਿ ਮੂਸੇਵਾਲਾ ਅੱਜ ਸਾਡੇ ਵਿਚਕਾਰ ਜਿਉਂਦੇ ਹੁੰਦੇ।
ਹਾਂ, ਬਿਲਕੁਲ ਹੀ। ਜੋ ਹੁਣ ਪੰਜਾਬ ਪੁਲਿਸ ਵੱਲੋਂ ਜਿਹੜੀ ਹੈਗੀ ਚਾਰਜਸ਼ੀਟ ਫਾਈਲ ਕੀਤੀ ਗਈ ਹੈ ਕੋਰਟ ਦੇ ਵਿੱਚ, ਔਰ ਜੋ ਉਹਦੇ ਵਿੱਚ ਗੱਲਾਂ ਲਿਖੀਆਂ ਗਈਆਂ ਉਹ ਕਾਫੀ ਹੈਰਾਨੀ ਵਾਲੀਆਂ ਗੱਲਾਂ ਨੇ। ਇੱਕ ਤਾਂ ਜਿਹੜੇ ਗੈਂਗਸਟਰ ਨੇ ਜਾਂ ਜਿਨ੍ਹਾਂ ਵੱਲੋਂ ਇਹ ਪੂਰੀ ਰੇਕੀ ਕੀਤੀ ਗਈ ਸੀ ਜਾਂ ਇਹ ਸਾਜ਼ਿਸ਼ ਘੜਦਾ ਸੀ, ਉਹਨਾਂ ਵੱਲੋਂ ਉਹਨਾਂ ਦੀ ਹਰ ਇੱਕ ਦੀ ਭੂਮਿਕਾ ਨੂੰ ਬੜੇ ਤਰਤੀਬਵਾਰ ਢੰਗ ਨਾਲ ਜਿਹੜਾ ਹੈਗਾ ਉਹਦਾ ਜ਼ਿਕਰ ਕੀਤਾ। ਦੂਸਰੇ ਪਾਸੇ ਜੋ ਅਹਿਮ ਗੱਲ ਹੈ ਕਿ ਸੁਰੱਖਿਆ ਹਟਾ ਲਈ ਗਈ ਹੈ, ਜਿਸ ਨੂੰ ਜਨਤਕ ਕੀਤਾ ਗਿਆ ਸੁਰੱਖਿਆ ਹਟਾਉਣ ਤੋਂ ਬਾਅਦ ਕਿ ਕੋਈ 27 ਜਿਹੜੇ ਮਈ ਨੂੰ ਸੁਰੱਖਿਆ ਵਾਪਸ ਲਈ ਗਈ ਸੀ 423 ਲੋਕਾਂ ਦੀ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਸਿੱਧੂ ਮੂਸੇਵਾਲੇ ਦਾ ਨਾਮ ਵੀ ਸੀ। ਬਕਾਇਦਾ ਤੌਰ ਤੇ ਉਸ ਨੂੰ ਸੋਸ਼ਲ ਮੀਡੀਆ ਤੇ ਵੀ ਸਰਕਾਰ ਵੱਲੋਂ ਪ੍ਰਚਾਰ ਹੈ ਕਿ ਜਿਸ ਦਾ ਨਤੀਜਾ ਇਹ ਨਿਕਲਿਆ ਕਿ ਸਿੱਧੂ ਮੂਸੇਵਾਲਾ ਦਾ ਕਤਲ ਹੋ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਹੁਣ ਜਿੱਥੇ ਵਿਰੋਧੀ ਧਿਰਾਂ ਘੇਰ ਰਹੀਆਂ ਨੇ, ਉੱਥੇ ਹੀ ਇੱਕ ਗੱਲ ਬਿਲਕੁਲ ਸਾਫ਼ ਹੋ ਚੁੱਕੀ ਹੈ ਕਿ ਇੱਕ ਮੌਕਾ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਮਿਲਿਆ ਜਿਹੜੇ ਲੋਕ ਲਗਾਤਾਰ ਸਿੱਧੂ ਮੂਸੇਵਾਲੇ ਦਾ ਕਤਲ ਕਰਨਾ ਚਾਹੁੰਦੇ, ਲਗਾਤਾਰ ਕੋਸ਼ਿਸ਼ਾਂ ਕਰ ਰਹੇ ਸੀ, ਔਰ ਜਿਵੇਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਮੌਕੇ ਦਾ ਖੂਬ ਫਾਇਦਾ ਉਠਾਇਆ ਔਰ ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਂਦਾ। ਕਿਤੇ ਨਾ ਕਿਤੇ ਸਰਕਾਰ ਦੀ ਨਲਾਇਕੀ ਰਹੀ ਕਿ ਜਿਸ ਦੇ ਕਾਰਨ।